ਬੜੀ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ। ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ, ਉੱਥੇ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਜਿਹੜੀ ਵੱਡੀ ਖਬਰ ਆ ਰਹੀ ਆ, ਉਹਦੇ ਸਬੰਧ ਦੇ ਵਿੱਚ ਵੀ ਆਪਾਂ ਜ਼ਰੂਰ ਤੁਹਾਨੂੰ ਦੱਸਦੇ ਹਾਂ ਕਿ ਭਗਵੰਤ ਮਾਨ ਜਿਹੜਾ ਕਿ ਇਸ ਵੇਲੇ ਜਿਹੜਾ ਸਿਹਤ ਵਿਗੜੀ ਹੋਈ ਆ, ਕੀ ਹਾਲਾਤ ਨੇ, ਉਹਦੇ ਉੱਤੇ ਚਾਨਣਾ ਵੀ ਪਾਵਾਂਗੇ। ਉਸ ਤੋਂ ਪਹਿਲਾਂ ਆਪਾਂ ਰੁਖ ਕਰ ਲਈਏ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕੌਣ ਜਿੱਤੂ, ਕੌਣ ਹਾਰੂਆ। ਸੰਜੀਵ ਅਰੋੜਾ ਗਾ ਜਿਹੜਾ ਆਮ ਆਦਮੀ ਪਾਰਟੀ ਵੱਲੋਂ, ਜਿਹੜਾ ਕਿ ਪਹਿਲਾਂ ਲੋਕ ਸਭਾ ਦੇ ਵਿੱਚ ਐਮਪੀ ਸੀ, ਉੱਥੋਂ ਲਿਆ ਕੇ ਜਿਹੜਾ ਐਮਐਲਏ ਦੀ ਸੀਟ ਤੇ ਖੜਾ ਦਿੱਤਾ ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਐਮਪੀ ਬਣਾਵਾਂਗੇ ਅਸੀਂ ਇਸ ਨੂੰ ਤੇ ਫੰਡ ਦੇਵਾਂਗੇ, ਤੇ ਜੇਕਰ ਤੁਸੀਂ ਦੂਜੀ ਪਾਰਟੀ ਵਾਲਿਆਂ ਨੂੰ ਵੋਟਾਂ ਪਾਈਆਂ ਤਾਂ ਤੁਹਾਡਾ ਕੰਮ ਰੁਕ ਜਾਣਾ ਤੇ ਕੰਮ ਤਾਂ ਅਸੀਂ ਕਰਨੇ ਆ, ਸਾਡੀ ਸਰਕਾਰ ਆ। ਦੂਸਰੇ ਪਾਸੇ ਅਕਾਲੀ ਦਲ ਆ, ਕਾਂਗਰਸ ਆ, ਬੀਜੇਪੀ ਆ ਤੇ ਹੋਰ ਨੇ। ਹੁਣ ਇੱਥੋਂ ਪਤਾ ਲੱਗਦਾ ਕਿ ਕਿਹੜਾ ਜਿੱਤੂ ਤੇ ਕਿਹੜਾ ਹਾਰੂਆ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਥਿਤੀ ਆ, ਉਹ ਡਾਵਾਂ ਡੋਲ ਹੁੰਦੀ ਵਿਖਾਈ ਦੇ ਰਹੀ ਆ। ਐਗਜ਼ਿਟ ਪੋਲ ਦੇ ਨਤੀਜੇ ਨੇ ਜਿਹੜੇ, ਉਹ ਰੁਝਾਨ ਜਿਹੜਾ ਆ ਰਿਹਾ ਹੈਗਾ ਤੇ ਇਸ ਨੂੰ ਲੈ ਕੇ ਜਿਹੜਾ ਸੰਜੀਵ ਅਰੋੜੇ ਬਾਰੇ ਆਪਾਂ ਦੱਸ ਦਈਏ, ਕੋਈ ਕਹਿੰਦਾਗਾ ਸੈਂਕੜਿਆਂ ਦਾ ਮਾਲਕ ਆ, ਕੋਈ ਕਹਿੰਦਾਗਾ ਹਜ਼ਾਰਾਂ ਸੈਂਕੜਿਆਂ ਦਾ ਮਾਲਕ ਆ, ਕੋਈ ਕਹਿੰਦਾ ਅਰਬਪਤੀ ਆ। ਹੁਣ ਇਹ ਤੁਸੀਂ ਦੇਖ ਲਓ, ਇੱਕ ਪਾਸੇ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਵਿੱਚੋਂ ਜੰਮੇ ਆ, ਅਸੀਂ ਰੇਹੜੀ ਵਾਲੇ ਆ, ਅਸੀਂ ਰਕਸ਼ੇ ਵਾਲੇ ਆ, ਤੇ ਇੱਕ ਪਾਸੇ ਜਿਹੜਾ ਕਰੋੜਾਂ ਦੀ ਜਾਇਦਾਦਾਂ ਵਾਲਾ ਜਿਹੜਾ ਤੁਹਾਡੇ ਲੁਧਿਆਣੇ ਦੇ ਵਿੱਚ ਖੜਾ ਹੈਗਾ ਤੇ ਹੈ ਵੀ ਕਿੱਥੋਂ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਚਲੋ ਉਹ ਤਾਂ ਜਿਹੜਾ ਕੰਮ ਮੁੱਕ ਗਿਆ, ਜਿਹੜਾ ਵੋਟਾਂ ਵੋਟ ਬੈਂਕ ਜਿਹੜੀ ਪੈ ਗਈ ਆ, ਉਹ ਤਾਂ ਕੰਮ ਨਿਕਲ ਚੁੱਕਿਆ ਹੈਗਾ। ਹੁਣ ਵੇਖਦੇ ਆ ਕਿ ਜਿੱਤ ਦਾ ਅਗਲਾ ਨਿਸ਼ਾਨਾ ਕਿਸ ਵੱਲ ਜਾਂਦਾ ਹੈਗਾ, ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹ ਟਿਕਟ ਆ ਜਿਹੜੀ ਇਹ ਝੋਲੀ ਵਿੱਚ ਪੈਂਦੀ ਆ, ਜਾਂ ਫਿਰ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਨਾਰਾਜ਼ ਨੇ, ਉਹ ਕਿੰਨਾ ਗੱਲਾਂ ਕਰਕੇ ਨਾਰਾਜ਼ ਨੇ। ਕਿਉਂਕਿ ਇੱਥੇ ਬੜੇ ਜਿਹੜੇ ਕਿ ਸਭ ਤੋਂ ਵੱਡਾ ਆਪਾਂ ਫੈਕਟ ਕਹਿ ਦਈਏ ਕਿ ਕਿਸਾਨਾਂ ਦਾ ਜਿਹੜਾ ਧਰਨਾ ਚੁਕਾਇਆ ਗਿਆ, ਕਿਸਾਨਾਂ ਦੇ ਅੰਦਰ ਰੋਸ ਆ, ਹਜ਼ਾਰਾਂ ਏਕੜ ਆ ਜਿਹੜੀ ਜ਼ਮੀਨ ਆ ਉਹ ਅਕਵਾਇਰ ਕੀਤੀ ਜਾ ਰਹੀ ਹੈ ਕਿਸਾਨਾਂ ਦੀ, ਤੇ ਟੀਚਰਾਂ ਨੂੰ ਇੱਥੇ ਕੁੱਟਿਆ ਜਾ ਰਿਹਾ, ਸਾਡੀਆਂ ਭੈਣਾਂ ਨੂੰ ਉਹਨਾਂ ਨੂੰ ਕੁੱਟਿਆ ਜਾ ਰਿਹਾ। ਜਾਣੀ ਕਿ ਇੱਥੇ ਪੁਲਿਸ ਦੀ ਗੁੰਡਾਗਰਦੀ ਆ, ਜਿਹਨੂੰ ਜੀ ਕਰਦੇ ਆ ਉਹਦੀ ਗੋਲੀ ਮਾਰ ਦਿੰਦੇ ਆ, ਉਹਦਾ ਐਨਕਾਊਂਟਰ ਕਰ ਦਿੰਦੇ ਆ। ਜਾਣੀ ਕਿ ਕਰਨਲ ਕੁੱਟਣ ਵਾਲਾ ਮਾਮਲਾ ਤੁਸੀਂ ਵੇਖੋ, ਸਭ ਤੋਂ ਵੱਡਾ ਫੌਜ ਦਾ ਮਾਮਲਾ, ਉਹਨੂੰ ਇਨਸਾਫ ਨਹੀਂ ਮਿਲਿਆ ਕਰਨਲ ਪਰਿਵਾਰ ਨੂੰ। ਜੇਕਰ ਇਹ ਸੀਟ ਜਿੱਤਦੇ ਆ ਤਾਂ ਇਹ ਸਮਝ ਲਓ ਕਿ ਤੁਸੀਂ ਭਾਈ ਫਿਰ ਇਹ ਸਮਝ ਲਓ ਕਿ ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ।
ਮੈਂ ਤਾਂ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਕਹੂੰਗਾ, ਤੇ ਹੁਣ ਜਿੱਤ ਕੇ ਜਿਹਦੇ ਕੋਲੇ ਚੁਰਾਨਵੇਂ ਤਿਰਾਨਵੇਂ ਐਮਐਲਏ ਹੋਣ, ਉਹਨਾਂ ਦਾ ਢਿੱਡ ਨਹੀਂ ਭਰਿਆ ਜੇ ਜਿੱਤ ਕੇ। ਤੇ ਹੁਣ ਕਰ ਜਿਨ੍ਹਾਂ ਨੇ ਤਿੰਨ ਸਾਲ ਲੰਘ ਗਏ, ਸਰਕਾਰ ਨੇ ਨਸ਼ਿਆਂ ਨੂੰ ਠੱਲ ਪਾਉਣ ਦੀ ਗੱਲ ਕਹੀ ਸੀ, ਇੱਕਾ ਦੁੱਕਾ ਘਰ ਢਾਹ ਦਿੱਤੇ ਗਰੀਬਾਂ ਦੇ। ਤੇ ਜਿਹੜਾ ਕਿ ਕਹਿੰਦਾ ਸੀ ਮੈਂ ਸੁਖਬੀਰ ਬਾਦਲ ਨੂੰ ਇਸ ਤਰ੍ਹਾਂ ਕਰੂੰਗਾ, ਮੈਂ ਧਮਕੀ ਨੂੰ ਇਸ ਤਰ੍ਹਾਂ ਕਰੂੰਗਾ, ਤੇ ਬੇਅਦਬੀਆਂ ਦਾ ਇਨਸਾਫ ਵੀ ਜਿਹੜਾ ਉੱਥੇ ਖੜਾਗਾ। ਜਾਣੀ ਕਿ ਕਹਿਣ ਦਾ ਭਾਵ ਆ ਕਿ ਸਾਰੇ ਕੰਮ ਆ ਜਿਹੜੇ ਜਿਉਂ ਦੇ ਤਿਉਂ ਖੜੇ ਆ। ਹੁਣ ਵੇਖਣਾ ਹੋਊਗਾ ਤੇ ਇੱਥੇ ਕਾਂਗਰਸ ਬਾਜੀ ਮਾਰਦੀ ਆ, ਅਕਾਲੀ ਦਲ ਮਾਰਦਾ, ਬੀਜੇਪੀ ਮਾਰਦੀ ਆ ਤੇ ਆਮ ਆਦਮੀ ਪਾਰਟੀ ਮਾਰਦੀ ਆ। ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੁਝਾਨ ਦਾ ਜਿਹੜਾ ਸਮਾਂ ਗਾ ਉਹ ਨੇੜੇ ਲੱਗਿਆਗਾ, ਇਹ ਦੱਸ ਦੇਣਗੇ, ਨਤੀਜੇ ਆ ਜਾਣਗੇ। ਪਰ ਹੁਣ ਗੱਲ ਕਰਦੇ ਹਾਂ ਦੂਸਰੇ ਪਾਸੇ, ਜਿਹੜਾ ਕਿ ਮਜੀਠੀਏ ਵੱਲੋਂ ਵੀ ਇੱਕ ਵੀਡੀਓ ਪਾਈ ਗਈ ਸੀ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਦੂਜੀ ਵਾਰ ਉਹਦੀ ਸਿਹਤ ਫੇਰ ਬਿਮਾਰ ਜਿਹੜਾ ਢਿੱਲਾ ਹੋ ਚੁੱਕੀ ਆ, ਉਹਦੀ ਸਿਹਤ ਵਿਗੜ ਚੁੱਕੀ ਆ। ਉਹਦੀ ਸਿਹਤ ਕਿਉਂ ਵਿਗੜੀ ਆ? ਜਾਣੀ ਕਿ ਹੁਣ ਜਿਹੜਾ PGI ਤੋਂ ਡਾਕਟਰ ਆਏ ਆ, ਹਾਰਟ ਦੇ ਡਾਕਟਰ ਆਏ ਆ, ਲੀਵਰ ਦੇ ਆਏ ਆ, ਪੇਟ ਦੇ ਆਏ ਆ, ਜਿਹੜੀ ਕਿ ਕਈ ਤਰ੍ਹਾਂ ਦੇ ਡਾਕਟਰ ਨੇ ਜਿਹੜੇ ਹੋ ਸਕਦਾ ਕਿ ਹੋ ਵੀ PGI ਦੇ ਵਿੱਚ ਭਰਤੀ ਹੈ। ਇਹ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜਾ PGI ਦੇ ਵਿੱਚ ਜਿਹੜਾ ਮੁੱਖ ਮੰਤਰੀ ਨੂੰ ਭਰਤੀ ਕੀਤਾ ਜਾ ਰਿਹਾ, ਜਿਹੜੀ ਉਹਦੀ ਹਾਲਤ ਆ ਉਹ ਬਹੁਤ ਨਾਜ਼ੁਕ ਬਣੀ ਹੋਈ ਆ। ਤੇ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਡਾਕਟਰਾਂ ਵੱਲੋਂ ਕਿ ਜਿਹੜੀ ਉਹਦੀ ਹਾਲਤ ਆ ਉਹ ਸਿਹਤਯਾਬੀ ਆ, ਕੋਈ ਉਸ ਨੂੰ ਵੀ ਠੀਕ ਠਾਕ ਨੇ, ਵੀ ਠੀਕ ਆ ਕਿ ਥੋੜੀ ਜਿਹੀ ਉਹਦੇ ਲੀਵਰ ਦੇ ਵਿੱਚ ਪ੍ਰੋਬਲਮ ਜ਼ਰੂਰ ਆਈ ਸੀ, ਉਹਨੂੰ ਲੈ ਕੇ ਜਿਹੜਾ ਕਿ ਜਿਹੜਾ ਐਡਮਿਟ ਕਰਨਾ ਪਿਆ ਭਗਵੰਤ ਮਾਨ ਨੂੰ। ਤੇ ਵਿਰੋਧੀਆਂ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ, ਮਜੀਠੀਏ ਵੱਲੋਂ ਖਾਸ ਕਰਕੇ ਆਪਾਂ ਕਹਿ ਲਈਏ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਬਾਰ-ਬਾਰ ਸ਼ਰਾਬ ਪੀਣ ਦੇ ਕਾਰਨ ਜਿਹੜਾ ਭਗਵੰਤ ਮਾਨ ਦਾ ਜਿਹੜਾ ਲੀਵਰ ਆ ਉਹ ਬੁਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈਗਾ, ਗੁਰਦਿਆਂ ਨੂੰ ਸੋਜ ਆ ਚੁੱਕੀ ਆ, ਹਾਰਟ ਦਾ ਵੀ ਜਿਹੜਾ ਕਹਿੰਦੇ ਮਰੀਜ਼ ਬਣ ਚੁੱਕਿਆ ਹੈਗਾ। ਇਹ ਇਲਜ਼ਾਮ ਨੇ ਬਿਕਰਮਜੀਤ ਬਿਕਰਮਜੀਤ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ, ਉਹਦੇ ਵੱਲੋਂ ਵੱਡੇ ਇਲਜ਼ਾਮ ਲਾਏ ਗਏ ਨੇ। ਬੇਸ਼ੱਕ ਉਹਨਾਂ ਨੇ ਸਿਹਤਯਾਬੀ ਦੀ ਅਰਦਾਸ ਕੀਤੀ ਆ ਕਿ ਭਗਵੰਤ ਮਾਨ ਸਿਹਤਯਾਬੀ ਜਿਹੜਾ ਜਲਦੀ ਹੋਣ, ਪਰ ਆਪਾਂ ਇਹਨਾਂ ਦਾ ਦੇਖਦੇ ਆ ਕਿ ਜਿਹੜਾ ਰਾਜਨੀਤਿਕ ਲੋਕ ਹੁੰਦੇ ਆ ਉਹ ਉੱਤੋਂ ਕੁਝ ਹੋਰ ਹੁੰਦੇ ਆ, ਬਾਹਰੋਂ ਕੁਝ ਹੋਰ ਹੁੰਦੇ ਆ। ਉਤਲੇ ਮਨੋਂ ਕੁਝ ਹੋਰ ਕਹਿੰਦੇ ਆ ਤੇ ਅੰਦਰਲਾ ਮਨ ਉਹਨਾਂ ਦਾ ਕੁਝ ਹੋਰ ਕਹਿੰਦਾ ਹੈਗਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਤੇ ਦੱਸਣ ਦੀ ਲੋੜ ਨਹੀਂ। ਤੇ ਹੁਣ ਵੇਖਦੇ ਆ ਕਿ ਭਗਵੰਤ ਮਾਨ ਸਿਹਤਯਾਬ ਕਦੋਂ ਹੁੰਦਾਗਾ, ਉਹਦੀ ਸਿਹਤ ਕਦੋਂ ਠੀਕ ਹੁੰਦੀ ਆ ਤੇ ਕਦੋਂ ਆਮ ਜਨਤਾ ਦੇ ਵਿੱਚ ਵਿਚਰਦਾਗਾ। ਤੇ ਦੂਸਰੇ ਪਾਸੇ ਵੱਡੇ ਸਵਾਲ ਨੇ ਕਿ ਭਗਵੰਤ ਮਾਨ ਜਿਹੜਾ ਦੂਜੀ ਤਰ੍ਹਾਂ ਜਿਹੜਾ ਇਹ ਬਿਮਾਰ ਹੋ ਚੁੱਕਿਆਗਾ, ਉਹਦੀ ਸਿਹਤ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਲੋਕਾਂ ਵੱਲੋਂ ਵਿਵਾਦ ਖੜਾ ਕੀਤਾ ਜਾ ਰਿਹਾ।
ਕਾਫੀ ਇਹ ਆਰੋਪ ਲੱਗਦੇ ਆ ਕਿ ਭਗਵੰਤ ਮਾਨ ਜਿਹੜਾ ਸ਼ਰਾਬ ਦਾ ਆਦੀ ਆ ਸ਼ੁਰੂ ਤੋਂ ਲੈ ਕੇ ਜਿਹੜਾ ਹੁਣ ਤੱਕ ਆ, ਇਸ ਕਰਕੇ ਕਹਿੰਦੇ ਉਹਦਾ ਜਿਹੜਾ ਬਾਰ-ਬਾਰ ਆ ਜਿਹੜਾ ਉਹਦੇ ਲੀਵਰ ਆ ਤੇ ਗੁਰਦਿਆਂ ਤੇ ਜਿਹੜਾ ਸੋਜ ਆਉਂਦੀ ਆ। ਪਰ ਹੁਣ ਡਾਕਟਰਾਂ ਦਾ ਇਹ ਕਹਿਣਾਗਾ ਕਿ ਜਿਹੜੀ ਉਹਦੀ ਜਿਹੜੀ ਸਿਹਤ ਆ, ਉਹ ਬਿਲਕੁਲ ਠੀਕ ਆ। ਚਲ ਅਸੀਂ ਵੀ ਦੁਆ ਕਰਦੇ ਆ ਕਿ ਭਾਈ ਚਲੋ ਮੁੱਖ ਮੰਤਰੀ ਆ, ਪੰਜਾਬ ਦੀ ਬਾਗਡੋਰ ਆ, ਪੰਜ ਸਾਲਾਂ ਬਾਅਦ ਤੇ ਲੋਕਾਂ ਨੇ ਦਿੱਤੀ ਆ ਤੇ ਸਿਹਤ ਉਹਦੀ ਠੀਕ ਹੋਵੇ ਤਾਂ ਵੇਖਦੇ ਆ ਕਿ ਜਿਹੜੇ ਰਹਿੰਦੇ ਮੁੱਦੇ ਆ ਪੰਜਾਬ ਦੇ, ਉਹ ਹੱਲ ਹੋਣਗੇ। ਤੇ ਤੁਸੀਂ ਜਿਹੜਾ ਇਸ ਭਗਵੰਤ ਮਾਨ ਦੀ ਜਿਹੜਾ ਸਿਹਤਯਾਬੀ ਜਾਂ ਭਗਵੰਤ ਮਾਨ ਦਾ ਬਾਰ-ਬਾਰ ਬਿਮਾਰ ਹੋਣਾ, ਉਹਦੀ ਸਿਹਤ ਵਿਗੜਨੀ, ਉਹਦੇ ਕੀ ਕਾਰਨ ਮੰਨਦੇ ਹੋ? ਇਸ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਦੱਸਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।